ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਡੇ ਸਿਆਸੀ ਪ੍ਰੋਗਰਾਮ ਵਿਚਾਰ ਵਟਾਂਦਰਾ ਤੇ, ਜਿੱਥੇ ਅਸੀਂ ਪੰਜਾਬ ਦੀ ਸਿਆਸਤ ਦੇ ਪੱਖ ਦੇ ਮੁੱਦਿਆਂ ਤੇ ਗੱਲਬਾਤ ਕਰੀਦੀ ਹੈ ਅਤੇ ਸੱਚ ਦੀ ਤਲਾਸ਼ ਕਰਦੇ ਹਾਂ। ਅੱਜ ਦਾ ਮੁੱਦਾ ਹੈ ਜਿਸ ਤੇ ਆਪਾਂ ਗੱਲਬਾਤ ਕਰਾਂਗੇ ਕਿ ਬੀਤੇ ਦਿਨਾਂ ਦੇ ਵਿੱਚ radhaswamisatsangbeas ਦੇ ਪ੍ਰਮੁੱਖ ਬਾਬਾ ਗੁਰਿੰਦਰ ਸਿੰਘ ਢਿੱਲੋਂ ਨੇ ਨਾਭਾ ਜੇਲ੍ਹ ਦੇ ਵਿੱਚ ਪਹੁੰਚ ਕੇ ShiromaniAkaliDal ਦੇ ਆਗੂ ਅਤੇ ਸਾਬਕਾ ਮੰਤਰੀ ਬਿਕਰਮਜੀਤ ਸਿੰਘ ਮਜੀਠੀਆ ਦੇ ਨਾਲ ਇੱਕ ਨਿੱਜੀ ਮੁਲਾਕਾਤ ਕੀਤੀ ਤੇ ਇਹ ਮੁਲਾਕਾਤ ਲਗਭਗ ਤੀਹ ਮਿੰਟ ਤੱਕ ਚੱਲੀ, ਜੋ ਜੇਲ੍ਹ ਦੇ ਵਿੱਚ ਹੀ ਹੋਈ, ਜਿੱਥੇ ਗੰਭੀਰ ਸੁਰੱਖਿਆ ਵਿਵਸਥਾਵਾਂ ਵੀ ਕੀਤੀਆਂ ਗਈਆਂ ਸਨ। ਤੇ ਇਸ ਘਟਨਾ ਨੇ ਪੰਜਾਬ ਦੇ ਰਾਜਨੀਤਿਕ ਅਤੇ ਧਾਰਮਿਕ ਹਲਕਿਆਂ ਦੇ ਵਿੱਚ ਚਰਚਾਵਾਂ ਨੂੰ ਜਨਮ ਦਿੱਤਾ ਹੈ, ਕਿਉਂਕਿ ਇਹ ਨਾ ਸਿਰਫ ਇੱਕ ਅਣਚਾਹੀ ਵਿਜ਼ਿਟ ਸੀ, ਸਗੋਂ ਉਹ ਵੀ ਅਜਿਹੇ ਸਮੇਂ ਤੇ ਜਦੋਂ ਅਕਾਲੀ ਆਗੂਆਂ ਨੂੰ ਆਪਣੇ ਆਗੂ ਨੂੰ ਮਿਲਣ ਵੀ ਨਹੀਂ ਦਿੱਤਾ ਜਾਂਦਾ। ਤੇ ਦੂਸਰੇ ਪਾਸੇ ਵੇਖਿਆ ਜਾਵੇ ਤਾਂ ਬਿਕਰਮਜੀਤ ਸਿੰਘ ਮਜੀਠੀਆ ਦੀ ਪਤਨੀ ਗਨੀਵ ਗਰੇਵਾਲ ਬਾਬਾ ਗੁਰਿੰਦਰ ਸਿੰਘ ਢਿੱਲੋਂ ਦੀ ਭਤੀਜੀ ਹੈ ਤੇ ਇਹ ਰਿਸ਼ਤਾ ਵੀ ਪੁਰਾਣਾ ਹੈ ਤੇ ਅਕਸਰ ਹੀ ਰਾਜਨੀਤਿਕ ਮੁਲਾਕਾਤਾਂ ਦੇ ਵਿੱਚ ਨਜ਼ਰ ਵੀ ਆਉਂਦਾ ਹੈ। ਜੇ ਉਦਾਹਰਣ ਦੇ ਵਜੋਂ ਗੱਲ ਕੀਤੀ ਜਾਵੇ ਤਾਂ ਦੋ ਹਜ਼ਾਰ ਸੋਲਾਂ ਦੇ ਵਿੱਚ ਸੁਖਬੀਰ ਸਿੰਘ ਬਾਦਲ ਅਤੇ ਬਿਕਰਮਜੀਤ ਸਿੰਘ ਮਜੀਠੀਆ ਨੇ ਬਾਬਾ ਗੁਰਿੰਦਰ ਸਿੰਘ ਢਿੱਲੋਂ ਦੇ ਨਾਲ ਮੁਲਾਕਾਤ ਕੀਤੀ ਸੀ। ਇਸ ਰਿਸ਼ਤੇ ਦੇ ਕਾਰਨ ਬਾਬਾ ਗੁਰਿੰਦਰ ਸਿੰਘ ਢਿੱਲੋਂ ਨੂੰ ਜੇਲ੍ਹ ਦੇ ਵਿੱਚ ਮੁਲਾਕਾਤ ਦੀ ਇਜਾਜ਼ਤ ਮਿਲਣਾ ਸੁਭਾਵਿਕ ਹੀ ਲੱਗਦਾ ਹੈ। ਸੋ ਉਹਨਾਂ ਨੂੰ ਪਰਿਵਾਰਕ ਮੈਂਬਰ ਦੇ ਵਜੋਂ ਦਸ ਵਿਅਕਤੀਆਂ ਦੀ ਲਿਸਟ ਦੇ ਵਿੱਚ ਵੀ ਸ਼ਾਮਲ ਕੀਤਾ ਗਿਆ ਸੀ। ਪਰ ਖੈਰ, ਇਸ ਮੁਲਾਕਾਤ ਦੇ ਪਰਿਪੇਖ ਦੇ ਵਿੱਚ ਕੀ ਬਿਰਤਾਂਤ ਸਿਰਜਿਆ ਜਾ ਰਿਹਾ ਹੈ, ਇਸ ਤੇ ਆਪਾਂ ਵਿਸਥਾਰ ਦੇ ਨਾਲ ਕਰਾਂਗੇ ਗੱਲਬਾਤ। ਤੇ ਇਸ ਮਸਲੇ ਤੇ ਵਿਚਾਰ ਚਰਚਾ ਕਰਨ ਦੇ ਲਈ ਸਾਡੇ ਨਾਲ ਸਟੂਡੀਓ ਦੇ ਵਿੱਚ ਮੌਜੂਦ ਨੇ ਸਾਡੇ ਸੀਨੀਅਰ ਪੱਤਰਕਾਰ ਰੌਸ਼ਨ ਖਹਿੜਾ ਜੀ। ਸਭ ਤੋਂ ਪਹਿਲਾਂ ਉਹਨਾਂ ਦਾ ਸਵਾਗਤ ਕਰਦੇ ਹਾਂ। ਖਹਿੜਾ ਸਾਹਿਬ, ਬਹੁਤ ਬਹੁਤ ਸਵਾਗਤ ਹੈ ਜੀ।
ਮਿਹਰਬਾਨੀ, ਰਾਜ਼ੀ ਹੋ ਬੇਟਾ।
ਖਹਿੜਾ ਸਾਹਿਬ, ਗੱਲ ਕਰੀਏ ਤਾਂ ਬੀਤੇ ਦਿਨ ਡੇਰਾ ਰਾਧਾਸੁਆਮੀ ਦੇ ਪ੍ਰਮੁੱਖ ਮਹਾਰਾਜ ਗੁਰਿੰਦਰ ਸਿੰਘ ਢਿੱਲੋਂ ਨੇ ਨਾਭਾ ਜੇਲ੍ਹ ਦੇ ਵਿੱਚ ਪਹੁੰਚ ਕੇ ਬਿਕਰਮਜੀਤ ਸਿੰਘ ਮਜੀਠੀਆ ਦੇ ਨਾਲ ਵਿਸ਼ੇਸ਼ ਮੁਲਾਕਾਤ ਕੀਤੀ ਤੇ ਇਸ ਮੁਲਾਕਾਤ ਦੇ ਪਰਿਪੇਖ ਦੇ ਵਿੱਚ ਕੀ ਸਮਝਦੇ ਹੋ ਤੁਸੀਂ, ਜਿੱਥੇ ਅਕਾਲੀ ਆਗੂਆਂ ਨੂੰ ਮਿਲਣ ਨਹੀਂ ਦਿੱਤਾ ਜਾਂਦਾ ਸੀ, ਪਰ ਮਹਾਰਾਜ ਢਿੱਲੋਂ ਦੇ ਲਈ ਗੇਟ ਕਿਵੇਂ ਖੁੱਲ ਜਾਂਦੇ ਨੇ, ਕੀ ਲੱਗਦਾ ਹੈ ਤੁਹਾਨੂੰ?
ਹੂੰ ਦੇਖੋ, ਗੱਲ ਹੈਗੀ ਆ ਕਿ ਇਹ ਬੜਾ ਭਖਦਾ ਮਸਲਾ ਹੈਗਾ ਜਿਹੜਾ ਕੱਲ੍ਹ ਤੋਂ ਚਰਚਾ 'ਚ ਆ ਗਿਆ ਨਾ।
ਹੂੰ
ਜਿਹੜੇ ਮਜੀਠੀਆ ਪਿਛਲੇ ਦਿਨਾਂ ਤੋਂ ਜੇਲ੍ਹ 'ਚ ਬੈਠੇ ਹੈਗੇ ਆ, ਲੇਕਿਨ ਜੇਲ੍ਹ ਦੇ ਵਿੱਚ ਇੱਕ ਪੂਰੀ ਬਹੁਤ ਵੱਡੀ ਮਤਲਬ ਡੇਰੇ ਦੇ ਜਿਹੜੇ ਪ੍ਰਮੁੱਖ ਹੈਗੇ ਆ ਮਹਾਰਾਜਾ ਗੁਰਿੰਦਰ ਸਿੰਘ ਢਿੱਲੋਂ ਦਾ ਅੱਜ ਜਦ ਪਹੁੰਚ ਜਾਣਾ ਤੇ ਇਹ ਚਰਚਾ ਦਾ ਵਿਸ਼ਾ ਬਣ ਗਿਆ, ਕਿਉਂਕਿ ਉਹ ਏਡੀ ਵੱਡੀ ਪਰਸਨੈਲਿਟੀ ਹੈ ਮਹਾਰਾਜਾ ਗੁਰਿੰਦਰ ਸਿੰਘ ਢਿੱਲੋਂ ਜੀ ਕਿ ਜਿੱਥੇ ਨਾ ਮੁੱਖ ਮੰਤਰੀ ਵੀ ਦੇਸ਼ ਦੇ ਤੇ ਪ੍ਰਧਾਨ ਮੰਤਰੀ ਵੀ ਟਾਈਮ ਲੈ ਕੇ ਆਉਂਦੇ ਆ।
ਹੂੰ ਜੀ ਹੂੰ ਬਿਲਕੁਲ ਜੀ। ਹੂੰ ਹਾਂਜੀ।
ਜਦੋਂ ਪ੍ਰਧਾਨ ਮੰਤਰੀ ਜਿੱਥੇ ਟਾਈਮ ਲੈ ਕੇ ਆਉਣ ਤੇ ਉਹ ਕਿੱਡੀ ਵੱਡੀ ਪ੍ਰਮੁੱਖ ਸ਼ਖਸੀਅਤ ਹੈ, ਤੇ ਉਹ ਇੱਕ ਨਹੀਂ ਦੋ ਨਹੀਂ, ਉਹਨਾਂ ਦੇ ਡੇਰੇ ਤੇ ਕਰੋੜਾਂ ਲੋਕ ਉਹਨਾਂ ਦੇ ਨਾਮ ਲੇਵਾ ਹੈਗੇ, ਜੋ ਉਹਨਾਂ ਨੂੰ ਰੱਬ ਸਮਝਦੇ ਆ, ਜੋ ਰੱਬ ਸਮਝਦੇ ਰੱਬ ਮੰਨਦੇ ਆ, ਠੀਕ ਆ।
ਹੂੰ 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 ਜੀ।
ਇਸ ਕਰਕੇ ਨਾ ਹਾਲਾਤ ਇਹ ਬਣ ਗਏ ਸੀਗੇ ਕਿ ਦੂਜੇ ਪਾਸੇ ਜਿਹੜੇ ਮਜੀਠੀਆ ਹੈਗੇ ਆ ਉਹਨਾਂ ਦੇ ਰਿਸ਼ਤੇਦਾਰ, ਉਹਨਾਂ ਦੀ ਤੁਸੀਂ ਦੱਸਿਆ ਕਿ ਵਾਈਫ ਜਿਹੜੀ ਹੈਗੀ ਆ ਉਹਨਾਂ ਦੇ ਸਹੁਰੇ ਪਰਿਵਾਰ ਚੋਂ ਹੈਗੇ ਆ, ਉਹਨਾਂ ਦੇ ਉਹ ਜਿਹੜੇ ਵਿਆਹੇ ਹੋਏ ਉਹਨਾਂ ਦੇ ਘਰ ਚੋਂ ਜਵਾਈ ਲੱਗਦੇ ਉਹਨਾਂ ਦੇ, ਹਨਾ।
ਜੀ ਹਾਂਜੀ। ਹੂੰ ਹੂੰ
ਲੇਕਿਨ ਗੱਲ ਹੈਗੀ ਆ ਕਿ ਜਦੋਂ ਕਿਸੇ ਦਾ ਪੁੱਤ ਭਤੀਜਾ ਜਵਾਈ ਰਿਸ਼ਤੇਦਾਰ ਕਿਤੇ ਮਤਲਬ ਔਖ 'ਚ ਹੋਵੇ ਤੇ ਉੱਥੇ ਜਾਣਾ ਹੁੰਦਾ, ਇਹ ਨੈਤਿਕਤਾ ਹੈਗੀ ਆ ਸਾਡੇ ਮਤਲਬ ਸਮਾਜਿਕ ਜੀਵਨ ਦੀ ਵੀ।
ਹੂੰ ਹੂੰ ਜੀ।
ਲੇਕਿਨ ਉੱਥੇ ਜਦੋਂ ਗਏ ਹੈਗੇ ਆ, ਗੱਲ ਹੈਗੀ ਆ ਕਿ ਉਹਨਾਂ ਜਾਣਾ ਬਹੁਤ ਵੱਡੀ ਗੱਲ ਆ।
ਹੂੰ
ਜਿਹੜੇ ਦੋਸ਼ ਲੱਗ ਰਹੇ ਸੀ ਮਜੀਠੀਆ ਦੇ ਉੱਤੇ, ਕਈ ਵਾਰੀ ਨਾ ਮੈਂ ਦੇਖਿਆ ਕਿ ਵੱਖ-ਵੱਖ ਲੋਕੀ ਗੱਲਾਂ ਕਰ ਰਹੇ ਨੇ, ਬਹੁਤ ਸਾਰੇ ਲੋਕਾਂ ਦੇ ਵਿਚਾਰ ਨੇ। ਜੇ ਲੋਕੀ ਵਿਚਾਰ ਕਰਦੇ ਆ ਕਿ ਇੱਕ ਜਿਹੜੇ ਪੰਥ ਦੇ ਆਪਣੇ ਆਗੂ ਸਮਝਦੇ ਆ, ਪੰਥਕ ਆਗੂ, ਅੱਜ ਇੱਕ ਡੇਰੇਦਾਰ ਨੂੰ ਮਤਲਬ ਆਪਦੀ ਕਿਰਪਾ ਸਮਝ ਰਹੇ ਆ।
ਹੂੰ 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 ਹੂੰ
ਜਿਹੜਾ ਉਹਨਾਂ ਨੇ ਧੰਨਵਾਦ ਕੀਤਾ ਮਜੀਠੀਆ ਸਾਹਿਬ ਨੇ, ਮੈਂ ਧੰਨਵਾਦ ਆ, ਮੈਂ ਤਾਂ ਕੁਝ ਵੀ ਨਹੀਂ ਗਾ, ਜੇ ਮੇਰੇ ਕੋਲ ਆ ਕੇ ਜੇ ਮੈਨੂੰ ਆਸ਼ੀਰਵਾਦ ਦਿੱਤਾ ਇਸ ਲੈਵਲ ਤੇ ਆ ਕੇ, ਤੇ ਮੈਂ ਤਾਂ ਤਰ ਗਿਆ।
ਜੀ ਹੂੰ ਜੀ।
ਤੇ ਉਹ ਕਹਿੰਦੇ ਦੇਖੋ ਜੀ, ਕਈ ਕਈ ਨਾ ਪੱਤਰਕਾਰ ਕਰ ਰਹੇ ਹੈਗੇ, ਦੇਖੋ ਜੀ ਉਹ ਕਿੱਥੇ ਗਿਆ ਪੰਥ ਕਰਕੇ, ਕਿੱਥੇ ਪੰਥ ਸੋਚ ਗਈ ਆ, ਅੱਜ ਉਹ ਡੇਰੇ ਨੂੰ ਸਰੈਂਡਰ ਕਰਕੇ ਗਿਆ।
ਹੂੰ
ਕੀ ਡੇਰੇਦਾਰ ਸ੍ਰੀ ਗੁਰੂ ਗ੍ਰੰਥ ਨੂੰ ਨਹੀਂ ਮੰਨਦੇ?
ਹੂੰ
ਉੱਥੇ ਵੀ ਜਾਓਗੇ ਰਾਧਾ ਸਮਝ ਜਾਂਦੇ ਆ, ਜਦੋਂ ਵਿਆਖਿਆ ਹੁੰਦੀ ਨਾ, ਜਿੱਥੇ ਸਾਰੇ ਹੀ ਧਰਮ ਸ਼ਾਸਤਰਾਂ ਦੀ ਵਿਆਖਿਆ ਹੁੰਦੀ ਆ, ਉੱਥੇ ਗੁਰੂ ਗ੍ਰੰਥ ਸਾਹਿਬ ਦੀ ਵਿਆਖਿਆ ਵੀ ਨਾਲ ਹੁੰਦੀ ਆ।
ਹੂੰ
ਉਹ ਜਿਹੜੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਵੀ ਇੱਕ ਖੂਬਸੂਰਤ ਗੱਲ ਹੈਗੀ ਆ, ਜਿਹੜੇ ਮਤਲਬ ਇਹ ਸਤਾਈ ਛੇ ਗੁਰੂ ਅਤੇ ਦੂਜੇ ਸਤਾਈ ਹੈਗੇ ਆ ਭਗਤ ਹੈਗੇ ਆ ਜਿਨ੍ਹਾਂ ਦੀ ਬਾਣੀ ਉਹਨਾਂ ਦਾ ਨਾਂ ਲਿਆ ਜਾਂਦਾ ਹੈਗਾ।
ਜੀ, ਹੂੰ
ਇੱਕ ਪੰਥ ਦਾ ਮਤਲਬ ਇਹ ਨਹੀਂ ਹੁੰਦਾ ਕਿ ਤੁਸੀਂ ਇੱਕ ਸੁੰਗੜ ਗਏ ਆ, ਠੀਕ ਆ, ਉਹ ਤੁਹਾਡੀ ਵਿਗਿਆਨ ਆ।
ਹੂੰ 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 ਜੀ
ਜਦੋਂ ਤੁਸੀਂ ਉਹਨੂੰ ਪੜ੍ਹਦੇ ਹੈਗੇ ਆ, ਸੁਖਮਨੀ ਸਾਹਿਬ ਦਾ ਪਾਠ ਕਰਦੇ ਆ, ਉੱਥੇ ਸੰਤਾਂ ਦੀ ਵਡਿਆਈ ਤੇ ਸੰਤਾਂ ਦੀ ਨਿੰਦਾ ਕਰਨ ਨੂੰ ਬੜਾ ਪੜਿਆ ਗਿਆ।
ਹੂੰ
ਇਹ ਗੁਰਬਾਣੀ ਹੈ ਜੇ ਗੁਰਬਾਣੀ ਸਾਨੂੰ ਇਹ ਮੱਤ ਦਿੰਦੀ ਹੈਗੀ ਤੇ ਫਿਰ ਕੋਈ ਨਾ ਦਿਸੇ ਬਾਹਰ ਜੀ, ਠੀਕ ਹੈ ਨਾ।
ਹੂੰ ਜੀ। ਹੂੰ
ਦੂਸਰੀ ਗੱਲ ਜੇ ਧਰਮ ਪੱਖੋਂ ਲਈਏ, ਲੇਕਿਨ ਰਾਜਨੀਤੀ ਬੜੀ ਹੈਵੀ ਹੋਈ ਹੈ।
ਹੂੰ
ਉਹ ਮਤਲਬ ਦੇਖ ਰਹੇ ਆ ਕਿ ਦੇਖੋ ਜੀ ਇੱਕ ਇੱਕ ਸੰਤ ਹੈਗਾ ਜੀ, ਉਹ ਜਿੱਥੇ ਗਿਆ ਹੈਗਾ, ਉਹ ਉਹ ਨਸ਼ੇੜੀ ਨਸ਼ੇ ਦੇ ਕਰਕੇ ਫਸਿਆ ਉਹ ਇਸ ਕਰਕੇ ਉਹ ਨਸ਼ਿਆਂ ਨੂੰ ਪ੍ਰਮੋਟ ਕਰਨ ਗਏ ਹੈਗੇ।
ਜੀ,
ਕੁਝ ਲੋਕ ਇਹ ਵੀ ਕਹਿੰਦੇ ਆ ਉਹ ਭਾਈ ਮਜੀਠੀਆ ਨਸ਼ੇ ਦੇ ਖਿਲਾਫ ਨਹੀਂ ਫਸਿਆ, ਜਿਹੜੀ ਉਹ ਜੇਲ੍ਹ 'ਚ ਬੈਠਾ ਉਹਦੇ ਤੇ ਕੇਸ ਪਾਇਆ ਸਰਕਾਰ ਨੇ ਕਿ ਆਮਦਨ ਤੋਂ ਵੱਧ ਜਾਇਦਾਦ ਦੇ ਉੱਤੇ, ਜਿਹੜਾ ਨਸ਼ਿਆਂ ਦਾ ਉਹਤੇ ਪਿਆ ਸੀਗਾ ਉਹਦੇ ਤੇ ਕੇਜਰੀਵਾਲ ਨੇ ਮਾਫੀ ਲਿਖਤੀ ਮੰਗ ਲਈ ਸੀ ਸਰਕਾਰ ਨੇ।
ਹੂੰ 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 ਜਾਇਦਾਦ ਦਾ ਮਾਮਲਾ ਜੀ। ਹਾਂਜੀ ਜੀ ਜੀ।
ਲੇਕਿਨ ਇਹ ਗੱਲ ਹੈਗੀ ਆ ਕਿ ਜੋੜਿਆ ਜਾ ਰਿਹਾ ਕਿ ਜਿਹੜੀ ਵੱਧ ਕਮਾਈ ਹੋਈ ਨਸ਼ਿਆਂ ਕਰਕੇ ਹੋਈ ਹੈ, ਜਾਂ ਉਹਦੀ ਜੋ ਚੱਲਿਆ ਜੋ ਬੈਠੇ ਸੀਗੇ ਯੈਸ।
ਹੂੰ ਹੂੰ ਭੰਬਲ ਭੂਸੇ ਦੇ ਵਿੱਚ ਹੀ। ਹੂੰ
ਲੇਕਿਨ ਮਜੀਠੀਆ ਦੀ ਖੂਬਸੂਰਤ ਗੱਲ ਹੈਗੀ ਆ ਕਿ ਉਹ ਪਹਿਲੇ ਦਿਨ ਤੋਂ ਲੈ ਕੇ, ਵਨਡੇ ਤੋਂ ਲੈ ਕੇ ਹੀ ਨਾ ਜੇਲ੍ਹ ਵਿੱਚ ਨਹੀਂ, ਪਹਿਲਾਂ ਵੀ ਉਹ ਇੱਕ ਨਿਤਨੇਮੀ ਆ, ਗੁਰੂ ਘਰ 'ਚ ਵਿਸ਼ਵਾਸ ਰੱਖਦਾ, ਉੱਥੇ ਵੀ ਪਾਠ ਹੀ ਕਰਦਾ।
ਹੂੰ ਹੂੰ ਜੀ, ਹੂੰ ਹੂੰ
ਤੇ ਉਸ ਤੋਂ ਬਾਅਦ ਉਹਨੇ ਇਹ ਗੱਲ ਕੀ ਆ ਕਿ ਮੈਂ ਉੱਥੇ ਚੜ੍ਹਦੀ ਕਲਾ 'ਚ ਹਾਂ, ਕਿਉਂਕਿ ਮੈਨੂੰ ਗੁਰੂ ਦਾ ਆਸਰਾ, ਮੇਰੀ ਲੜਾਈ ਇੱਕ ਚੱਲ ਰਹੀ ਹੈਗੀ ਆ, ਸੱਚ ਤੇ ਝੂਠ ਚੱਲ ਰਹੀ ਆ, ਮੈਂ ਸੱਚਾ ਬੰਦਾ।
ਹੂੰ ਹੂੰ
ਤੇ ਜੋ ਸੱਚਾ ਗਿਆ ਔਰ ਪੈਂਤੀ ਸੈਂਤੀ ਮਿੰਟ ਬੈਠਕ ਹੋਈ ਹੈ।
ਹੂੰ ਹਾਂਜੀ।
ਲੋਕ ਲੋਕ ਜਿਹੜੇ ਉਹਨਾਂ ਨੂੰ ਰਾਧਾ ਸੁਆਮੀ ਹੈਗੇ ਆ, ਮਤਲਬ ਉਹ ਉਹਨਾਂ ਮਹਾਰਾਜ ਦਾ ਦਰਸ਼ਨ ਕਰਨ ਲਈ ਨਾ ਇੱਕ ਝਲਕ ਦੇਖਣ ਲਈ ਤਰਸ ਜਾਂਦੇ।
ਹੂੰ ਜੀ ਹਾਂਜੀ।
ਠੀਕ ਆ।
ਹੂੰ
ਹੁਣ ਦੇਖਿਆ ਕਿ ਜਦੋਂ ਨਾਭੇ ਗਏ ਆ ਤੇ ਨਾਭੇ ਜਾਣ ਤੋਂ ਪਹਿਲਾਂ ਉੱਥੇ ਹਜ਼ਾਰਾਂ ਲੋਕ ਉੱਥੇ ਪਹਿਲਾਂ ਬੈਠੇ ਸੀ ਆ ਕੇ, ਔਰ ਭੁੰਜੇ ਬੈਠੇ ਪੈਰਾਂ ਭਰ,
ਹੂੰ ਹੂੰ ਦਰਸ਼ਨ ਕਰਨ ਵਾਸਤੇ ਉਹਨਾਂ ਦੇ।
ਹਨਾ।
ਹੂੰ
ਅਸੀਂ ਕਦੀ ਦੇਖਿਆ ਕਿ ਅਸੀਂ ਸਭ ਤੋਂ ਪੰਜਾਬ ਦੇ ਵਿੱਚ ਸ਼ਬਦ ਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ ਗੁਰੂ ਮੰਨਦੇ ਹਾਂ।
ਹੂੰ
ਕਦੀ ਦੇਖਿਆ ਕਿ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਹੋਣਾ ਹੋਵੇ ਤੇ ਲੋਕੀ ਪੈਰਾਂ ਪਰ ਬੈਠੇ ਉਡੀਕਦੇ ਹੋਣ?
ਹੂੰ
ਲੋਕੀ ਰੱਬ ਕਿਹਨੂੰ ਮੰਨਦੇ?
ਹੂੰ
ਜਿਹੜੇ ਦਾ ਨਾਮ ਲੈਵਾ ਰੱਬ ਕਿਹਨੂੰ ਮੰਨਦੇ? radhaswami, ਉਹਨਾਂ ਦਾ ਰੱਬ ਉਹ ਹੈਗੇ, ਕਿਉਂਕਿ ਉਹ ਤੁਹਾਨੂੰ ਰੱਬੀ ਬਾਣੀ ਦਾ ਉਹਨਾਂ ਨੂੰ ਗਿਆਨ ਦਿੰਦੇ ਆ, ਹਨਾ।
ਜੀ। ਹੂੰ।
ਹੁਣ ਮੈਂ ਅਸੀਂ ਆ ਅਸੀਂ ਨਾ radhaswami ਆ, ਨਾ ਕੋਈ ਨਿਰੰਕਾਰੀ, ਅਸੀਂ ਕਿਸੇ ਧਰਮ ਨਾਲ ਨਹੀਂ ਗੇ, ਨਾ ਕਿ ਡੇਰੇ ਨਾਲ ਸੰਬੰਧਿਤ ਹੈਗੇ ਆਪਾਂ, ਖਾਸ ਕਰਕੇ ਪੱਤਰਕਾਰ ਲੋਕ।
ਜੀ। ਜੀ ਹਾਂਜੀ।
ਲੇਕਿਨ ਜੋ ਵਾਪਰਿਆ ਦੇਖ ਰਹੇ ਆ, ਉਹਦੀ ਵਿਆਖਿਆ ਕਰਨਾ ਤਾਂ ਸਾਡਾ ਨੈਤਿਕ ਫਰਜ਼ ਹੈ ਨਾ।
ਹੂੰ, ਬਿਲਕੁਲ।
ਲੇਕਿਨ ਮੈਂ ਹੀ ਪੱਤਰਕਾਰ ਤੋਂ ਕਹੀਏ ਜੀ ਉਹ ਜੀ ਪੰਥ ਨਹੀਂ ਰਹਿ ਗਿਆ। ਹੁਣ ਜਿਹੜੇ ਪੰਥ ਦੇ ਬੰਦੇ ਸੀ ਉੱਥੇ ਵਲਟੋਹੇ ਹੋਣੀ ਗਏ ਆ, ਜਾਂ ਜਿਹੜੇ ਗਏ ਹੈਗੇ ਆ ਚੀਮਾ ਸਾਹਿਬ ਗਏ ਆ, ਉਸ ਤੋਂ ਪਹਿਲਾਂ ਭੁੰਦੜ ਸਾਹਿਬ ਗਏ ਹੈਗੇ, ਨਹੀਂ ਮਿਲਿਆ ਸਮਾਂ, ਹਨਾ।
ਹੂੰ। ਹੂੰ। ਜੀ ਹਾਂਜੀ।
ਉਹ ਕਹਿੰਦੇ ਨਹੀਂ, ਇੱਕ ਰਾਜਨੀਤਿਕ ਪ੍ਰਖੇਪ ਪ੍ਰਖੇਪ ਦੇ ਵਿੱਚ ਉਹਨੂੰ ਨਹੀਂ ਮਿਲਣ ਦਿੱਤਾ ਗਿਆ।
ਹੂੰ।
ਹੁਣ ਤੀਜੇ ਪਾਸੇ ਰੱਖੜੀ ਵਾਲੇ ਦਿਨ ਉਹਨਾਂ ਦੇ ਸਗੀ ਭੈਣ ਡੇਢ ਘੰਟਾ ਝਪਕਦੀ ਰਹੀ, ਡੇਢ ਘੰਟਾ ਪਰੇਸ਼ਾਨੀ ਤੋਂ ਬਾਅਦ ਜਾ ਕੇ ਉਹਨਾਂ ਨੂੰ ਮਤਲਬ ਚਾਂਸ ਮਿਲਿਆ ਹੈਗਾ ਰੱਖੜੀ ਬੰਨ੍ਹਣ ਦਾ, ਉਹ ਆਪਣੇ ਤਿਉਹਾਰ ਨੂੰ ਮਨਾਉਣ ਦਾ।
ਹੂੰ। ਹਾਂਜੀ। ਹੂੰ। ਹੂੰ।
ਲੇਕਿਨ ਇੱਕ ਮੈਂਬਰ ਪਾਰਲੀਮੈਂਟ ਦੀ ਵੀ ਅਧਿਕਾਰ ਖੋਹ ਲਿਆ।
ਹੂੰ।
ਮੈਂਬਰ ਪਾਰਲੀਮੈਂਟ ਤੇ ਸਿੱਧਾ ਜਾ ਸਕਦਾ ਬਿਨਾਂ ਚੈਕਿੰਗ ਤੋਂ ਕਿ ਜੇਲ੍ਹ ਚੈੱਕ ਕਰ ਸਕਦਾ, ਹੈਨਾ।
ਜੀ। ਹੂੰ।
ਹੁਣ ਬੀਇੰਗ ਮੈਂਬਰ ਪਾਰਲੀਮੈਂਟ ਵੀ ਤੁਸੀਂ ਮਤਲਬ ਇੰਨੀ ਮਤਲਬ ਰੱਖੀ ਹੈਗੀ ਆ ਦੁਸ਼ਮਣੀ ਕਿ ਉਹ ਵੀ ਨਹੀਂ ਕਰ ਸਕਦੇ।
ਹੂੰ।
ਵੀ ਤੁਸੀਂ ਇੱਕ ਤਿਉਹਾਰ ਆ ਭੈਣ ਭਰਾ ਦਾ, ਤੁਸੀਂ ਆਓ ਜੀ, ਬਣਾਓ ਜੀ, ਜਾਓ ਜੀ, ਹੈਨਾ।
ਹੂੰ। ਜੀ।
ਮਤਲਬ ਉਹ ਜਿੰਨਾ ਨੇ ਰੋਕਿਆ, ਤੇ ਕੱਲ ਜਦੋਂ ਬਾਬਾ ਜੀ ਗਏ ਤੇ ਤੁਸੀਂ ਸਾਰੇ ਗੇਟ ਖੁੱਲ ਗਏ, ਤੁਸੀਂ ਦੱਸਿਆ ਜਿੱਦਾਂ ਗੇਟ ਕਿਉਂ ਖੁੱਲ ਜਾਂਦੇ ਹੈਗੇ ਆ ਕਿ ਸਰਕਾਰ ਇਹ ਸਮਝਦੀ, ਸਰਕਾਰ ਦੀ ਨੀਂਦ ਹਰਾਮ ਹੋ ਗਈ।
ਹੂੰ। ਹੂੰ, ਬਿਲਕੁਲ। ਹੂੰ ਹੂੰ ਹੂੰ।
ਜਿਹੜੀ ਸਰਕਾਰ ਦਾ ਮੁੱਖ ਮੰਤਰੀ ਜਾਂ ਕੇਜਰੀਵਾਲ ਜਾਂ ਅਦਰਸ ਜਿਹੜੇ ਉੱਥੇ ਨਤਮਸਤਕ ਹੁੰਦੇ ਆ, ਜਾਂ ਉਹ ਕਰੋੜਾਂ ਲੋਕ ਨਤਮਸਤਕ ਹੁੰਦੇ ਆ, ਜੇ ਉਹ ਜੇ ਕੱਲ ਜੇਲ੍ਹ 'ਚ ਨਾ ਜਾਣ ਦੇ ਬਾਬਾ ਜੀ ਨੂੰ ਰੋਕ ਲੈਂਦੇ, ਜਿਹੜੇ ਬਾਹਰ ਬੈਠੇ ਸੀ ਤੇ ਪੂਰੇ ਪੰਜਾਬ ਦੇ ਵਿੱਚ ਕੀ ਹੋਣਾ ਸੀ?
ਜੀ ਜੀ ਹਾਂਜੀ। ਹੂੰ। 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 ਹੂੰ।
ਜਿੰਨੇ ਵੀ ਉਹਨਾਂ ਦੇ ਪਿੰਡਾਂ ਸ਼ਹਿਰਾਂ ਦੇ ਵਿੱਚ ਸਤਸੰਗ ਘਰ ਬਣੇ ਆ, ਉੱਥੇ ਅਗਲੇ ਐਤਵਾਰ ਨੂੰ ਇਹੀ ਮਤੇ ਪੈਣੇ ਸੀਗੇ ਵੀ ਸਰਕਾਰ ਮਾੜੀ ਆ, ਹਨਾ, ਸਾਡੇ ਬਾਬਾ ਜੀ ਨੂੰ ਰੋਕਿਆ, ਸਾਡੇ ਰੱਬ ਨੂੰ ਰੋਕਿਆ, ਰੱਬ ਨੂੰ ਕੌਣ ਰੋਕ ਲੂ?
ਹਾਂਜੀ। ਹੂੰ, ਬਿਲਕੁਲ ਜੀ। ਹੂੰ। ਹੂੰ, ਵਿਰੋਧ ਹੋਣਾ ਸੀ ਜੀ। ਹੂੰ।
ਹੁਣ ਉਹ ਸਰਕਾਰ ਫਸ ਗਈ, ਸਰਕਾਰ ਨੂੰ ਰਾਹ ਗੇਟ ਖੋਲ੍ਹਣੇ ਪਏ, ਹਨਾ।
ਹੂੰ। ਹੂੰ, ਬਿਲਕੁਲ ਜੀ।
ਜੇਕਰ ਉਹ ਕਹਿੰਦੇ ਨਹੀਂ ਨਹੀਂ ਅਸੀਂ ਨਹੀਂ ਮਜੀਠੀਆ, ਮਜੀਠੀਆ ਤਾਂ ਬਹੁਤ ਹੈਗਾ ਕਲਪਰੇਟ ਹੈਗਾ, ਉਹ ਸਾਡਾ ਉਹਨੇ ਬਹੁਤ ਜ਼ਿਆਦਾ ਕੀਤਾ ਹੈਗਾ, ਤੇ ਫਿਰ ਤੇ ਕਰਮ ਨੁਕਸਾਨ ਹੋਣਾ ਸੀ।
ਹੂੰ। ਹੂੰ, ਬਿਲਕੁਲ ਜੀ।
ਲੇਕਿਨ ਅੱਜ ਇਸ ਐਪੀਸੋਡ ਨੂੰ ਜਾਂ ਇਸ ਘਟਨਾ ਨੂੰ ਮੈਂ ਕਹਿ ਸਕਦਾ, ਹਨਾ, ਇਸ ਘਟਨਾ ਨੂੰ ਇਸ ਕਰਕੇ ਜੋੜਨਾ ਕਿ ਇਹ ShiromaniAkaliDal ਹੈ, ਪੰਥ ਪ੍ਰਸਤ ਨਹੀਂ ਰਹੇ, ਇਹ ਡੇਰਿਆਂ ਨੂੰ ਪੂਜਣ ਲੱਗ ਪਿਆ।
ਹੂੰ। ਹੂੰ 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 ਹੂੰ। ਜੀ।
ਕਿਹੜਾ ਨਹੀਂ ਡੇਰਿਆਂ ਨੂੰ ਪੂਜਦਾ,
ਹੂੰ।
ਕਿਹੜਾ ਨਹੀਂ ਡੇਰੇ ਡੇਰੇ ਨੇ ਵੋਟਾਂ ਵਾ, ਹਨਾ।
ਜੀ ਹਾਂਜੀ। ਹੂੰ।
ਪਰ ਅੱਜ ਤੱਕ ਹੀ radhaswami ਦੇ ਉਸ ਫਸੀਲ ਤੋਂ ਕਦੇ ਵੀ ਨਹੀਂ ਐਲਾਨ ਹੋਇਆ ਵੀ ਤੁਸੀਂ ਵੋਟਾਂ ਇੱਥੇ ਪਾਉਣੀਆਂ।
ਹੂੰ। ਹੂੰ।
ਅਜੇ ਸੱਚਾ ਸੌਦਾ ਜਿਹਨੂੰ ਕਹਿੰਦੇ ਆ, ਉਹਨੇ ਸੌਦਾ ਝੂਠ ਦਾ ਮਾਰ ਲੈਂਦੇ ਸੀਗੇ ਵੀ ਵੋਟਾਂ ਇਹਨੂੰ ਪਾਉਣੀ ਆ, ਫੈਸਲਾ ਉੱਤੇ ਕਰਦੇ ਸੀ ਕਿ ਉਹਨਾਂ ਦੀ ਇੱਕ ਬਣਾਈ ਹੁੰਦੀ ਨਾ ਕਿ political ਸੈਕਸ਼ਨ ਬਣਾਇਆ ਹੁੰਦਾ ਜਿਹਨਾਂ ਨੇ ਫੈਸਲਾ ਕਰਨਾ, ਇਹਨਾਂ ਦਾ ਹੈ ਹੀ ਨਹੀਂ ਕੁਝ ਵੀ।
ਹੂੰ। ਜੀ। ਹੂੰ। ਹੂੰ।
ਹੁਣ ਗੁਰਿੰਦਰ ਮਹਾਰਾਜ ਇਹ ਤਾਂ ਦਰਬਾਰ ਸਾਹਿਬ ਵੀ ਮੱਥਾ ਟੇਕਣ ਜਾਂਦੇ ਆ, ਇਹ ਗੁਰੂ ਰਾਮਦਾਸ ਦੇ ਉਸ ਪਵਿੱਤਰ ਸਥਾਨ ਨੂੰ ਸਰਵਉੱਚ ਮੰਨਦੇ ਆ, ਤੇ ਫਿਰ ਤੁਸੀਂ ਕਿੱਦਾਂ ਵੱਖਰੇ ਕਰ ਰਹੇ ਹੋ?
ਜੀ ਹਾਂਜੀ। ਹੂੰ।
ਕੁਝ ਮੈਂ ਦੇਖਿਆ, ਮੈਨੂੰ ਤਰਸ ਆਉਂਦਾ ਉਹਨਾਂ ਪੱਤਰਕਾਰਾਂ ਤੇ ਜਿਹੜੇ ਮਤਲਬ ਨਾ ਇਹ ਫਜ਼ੂਲ ਦੇ ਵਾਜਦ ਗੱਲਾਂ ਕਰਦੇ ਆ।
ਹੂੰ।
ਤੁਸੀਂ ਕਿਸੇ ਨੂੰ ਸੰਕੀਰਣ ਸੋਚ ਹੁੰਦੀ ਸਾਡੀ, ਉਹ ਸੰਕੀਰਣਤਾ ਨਾ ਲਿਆਓ, ਤੁਸੀਂ ਉਹਨੂੰ ਵਿਰਾਟ ਲੈ ਕੇ ਆਓ।
ਹੂੰ। ਜੀ।
ਜਿਸ ਘਰ ਚੋਂ ਸਰਬੱਤ ਦੇ ਭਲੇ ਦੀ ਅਰਦਾਸ ਹੁੰਦੀ ਆ, ਤੇ ਜੇ ਉਹ ਉਹਨਾਂ ਦਾ ਕਿਸੇ ਦਾ ਮੇਲ ਜੋਲ ਹੁੰਦਾ, ਮੰਨ ਲਓ ਮੇਰਾ ਕਿਸੇ ਮੁਸਲਮਾਨ ਪਰਿਵਾਰ ਦੇ ਨਾਲ ਮੇਰਾ ਪਿਆਰ ਹੈਗਾ, ਜਾਂ ਮੇਰੇ ਕਿਸੇ ਸਿੱਖ ਪਰਿਵਾਰ ਨਾਲ ਹੈਗਾ, ਜਾਂ ਕਿਸੇ ਹਿੰਦੂ ਨਾਲ, ਜਾਂ ਕਿਸੇ ਹੋਰ ਨਾਲ ਵੀ, ਇਹ ਪਾਪ ਕੀ ਹੈ?
ਹੂੰ। ਜੀ। ਹੂੰ, ਬਿਲਕੁਲ।
ਉਹ ਤੇ ਤੁਹਾਡੀ ਫਰੀਕੁਐਂਸੀ ਆਫ ਲਵ ਹੈਗੀ ਆ, ਤੁਹਾਡੀ ਉਹਨਾਂ ਨਾਲ ਨੇੜਤਾ ਹੈਗੀ ਆ।
ਹੂੰ।
ਲੇਕਿਨ ਅਸੀਂ ਕੀ, ਅਸੀਂ ਜਿਹੜੇ ਉਹ ਲੋਕ ਹੈਗੇ ਆ ਜਿਨ੍ਹਾਂ ਨੇ ਮਤਲਬ ਸਿਰਫ ਆਪਣੀ ਉਹ ਕਹਿੰਦੇ ਹੁੰਦੇ ਆ ਟੀ ਆਰ ਪੀ ਵਧਾਉਣ ਵਾਸਤੇ ਹੀ ਮਤਲਬ ਬਕਵਾਸ ਕਰ ਦੇਣਾ, ਮੈਂ ਇਹ ਨਹੀਂ ਚਾਹੁੰਦਾ।
ਹਾਂਜੀ। ਹੂੰ।
ਸਾਡਾ ਇੱਕ ਰੌਣਕ ਪੰਜਾਬ ਦੀ ਦੇ ਵਿੱਚ ਇੱਕ ਇਹ ਸ਼ਿਸ਼ਟਾਚਾਰ ਹੈਗਾ ਕਿ ਸਾਡੇ ਕਰਕੇ ਕਿਤੇ ਅੱਗ ਨਾ ਲੱਗੇ, ਕਿਸੇ ਲੱਗੀ ਅੱਗ ਤੇ ਪਾਣੀ ਤੇ ਪੈ ਜਾਵੇ, ਹਨਾ।
ਜੀ ਜੀ। ਹੂੰ, ਬਿਲਕੁਲ। ਹੂੰ, ਬਿਲਕੁਲ ਜੀ। ਹੂੰ।
ਲੇਕਿਨ ਇਹ ਨਹੀਂ ਗੱਲ ਹੈਗੀ ਕਿ ਤੁਸੀਂ ਉਹ ਜੇ ਇੱਦਾਂ ਕਰਦੇ ਹੋ ਕਰਦੇ, ਮੈਂ ਨਹੀਂ ਸਮਝਦਾ ਕਿ ਗੁਰੂ ਇਹ ਜਿਹੜੇ ਹੈਗੇ ਉਹਨਾਂ ਦੇ ਅੱਗੇ ਆ ਮਹਾਰਾਜ ਹੈਗੇ ਆ, ਜਿਹੜੇ ਬਾਬਾ ਜੀ ਕਹਿੰਦੇ ਨੇ, ਮਹਾਰਾਜ ਕਹਿੰਦੇ ਉਹਨਾਂ ਨੂੰ, ਵੀ ਪਰੰਪਰਾ ਦੇ ਮਹਾਰਾਜ ਚਰਨ ਸਿੰਘ ਤੋਂ ਚੱਲਦੀ ਮਹਾਰਾਜ ਹੀ ਆ।
ਹੂੰ। ਜੀ ਜੀ ਜੀ।
ਤੇ ਉਹ ਮਹਾਰਾਜ ਕਹਿੰਦੇ ਜਿਹੜੇ ਜਿਹੜੇ ਉਹਨਾਂ ਦੇ ਨਾਮ ਲੇਵਾ, ਕੱਲ੍ਹ ਮੈਂ ਦੇਖਿਆ ਉਹ ਲੋਕਾਂ ਨੂੰ ਸਾਡੇ ਰੱਬ ਵਾ, ਹਨਾ।
ਹੂੰ। ਹੂੰ।
ਉਹ ਰੱਬ ਕਹਿਣ ਵਾਲੇ ਉਹ ਸਾਰੇ ਸਿੱਖ ਸੀ।
ਹੂੰ।
ਪੰਜਾਬ ਦੇ ਵਿੱਚ ਸਿੱਖਾਂ ਨੇ ਜਾਣਾ ਉੱਥੇ। ਜਦੋਂ ਤੁਹਾਨੂੰ ਜਿੱਥੇ ਸ਼ਬਦ ਗੁਰੂ ਦਾ ਵਿਕਲਪ ਆਇਆ, ਸੰਕਲਪ ਆਇਆ ਸੀ, ਤੇ ਸ਼ਬਦ ਗੁਰੂ ਦੇ ਵਿੱਚ ਤੁਸੀਂ ਉਹਨੂੰ ਮੱਥਾ ਟੇਕਣ ਦੇ ਲੋਕਾਂ ਰੱਖ ਲਿਆ, ਸੁੱਖਣ ਸੁੱਖਣ ਦੇ ਰੱਖ ਲਿਆ, ਤੇ ਜਿਹੜੀ ਉਹਦੀ ਭਾਵਨਾ ਸੀ ਸ਼ਬਦ ਗੁਰੂ ਦੀ ਉਹ ਦੱਸੀ ਨਹੀਂ ਕਿਸੇ ਨੂੰ, ਤੇ ਲੋਕ ਚਲੇ ਗਏ ਜਿੱਥੇ ਉੱਥੇ ਚਲੇ ਗਏ ਜਿੱਥੇ ਉਹਨਾਂ ਨੂੰ ਭਾਵਨਾ ਮਿਲ ਗਈ।
ਹੂੰ। ਜੀ। ਹੂੰ, ਬਿਲਕੁਲ।
ਗੁਰਬਾਣੀ ਦਾ ਅਰਥ ਉੱਥੇ ਮਿਲੇ, ਲੋਕਾਂ ਨੂੰ ਰਾਹ ਮਿਲ ਗਿਆ।
ਜੀ।
ਸਤਸੰਗ ਘਰਾਂ 'ਚ ਸਿਰਫ ਕਹਾਣੀ, ਸਤਸੰਗ, ਕਥਾ ਕਹਾਣੀ ਚੱਲਦੀਆਂ, ਉੱਥੇ ਬੁੱਲੇ ਸ਼ਾਹ ਵੀ ਚੱਲਦਾ, ਉੱਥੇ ਫਰੀਦ ਵੀ ਚੱਲਦਾ, ਉੱਥੇ ਕਬੀਰ ਵੀ ਚੱਲਦਾ, ਮੁਹੰਮਦ ਸਾਹਿਬ ਵੀ ਚੱਲਦੇ, ਉੱਥੇ ਯਿਸੂ ਵੀ ਚੱਲਦਾ।
ਹੂੰ।
ਜਿਨ੍ਹਾਂ ਲੋਕਾਂ ਨੇ ਇੱਕ ਆ ਕੇ ਚਮਕਾ ਮਰੀਆਂ ਉੱਥੇ ਮਿਲਦੀ ਹੈ। ਮੈਂ ਸਾਰੇ ਡੇਰਿਆਂ ਦੀ ਗੱਲ ਕਰਦਾ, ਲੇਕਿਨ ਗੱਲ ਹੈਗੀ ਕਿ ਅਸੀਂ ਉਹਨਾਂ ਨੂੰ ਇਸ ਪਰਿਪੇਖ 'ਚ ਦੇਖੀ ਜਾਣਾ, ਇਹ ਦੋ ਰਾਵਾਂ ਨਹੀਂ ਗੀਆਂ ਕਿ ਉਹਦੇ ਨਾਲ ਮਜੀਠੀਆ ਨੂੰ ਬਹੁਤ ਵੱਡੀ ਤਾਕਤ ਮਿਲੀ ਹੈ।
ਜੀ। ਹੂੰ। ਹੂੰ। ਜੀ। ਹੂੰ।
ਮਜੀਠੀਆ ਨੂੰ ਇੱਕ ਮਤਲਬ ਇੱਕ ਜਾਨ ਪਈ ਉਹਦੇ ਵਿੱਚ।
ਹਾਂਜੀ, ਹੌਸਲਾ ਜਿਹਾ ਹੋ ਗਿਆ ਨਾ।
ਜਦੋਂ ਜਦੋਂ ਉਹਦੇ ਆਪਣੇ ਜਿਹੜੇ ਹੈਗੇ ਆ ShiromaniAkaliDal ਲੀਡਰਾਂ ਨੂੰ ਜਾਣੇ ਤਾਂ, ਔਰ ਸੁਖਬੀਰ ਬਾਦਲ ਗਿਆ ਹੀ ਨਹੀਂ ਕਦੇ, ਉਹਨੂੰ ਪਤਾ ਲੱਗ ਗਿਆ, ਉਹਨੇ ਦੂਜੇ ਬੰਦੇ ਭੇਜ ਕੇ ਦੇਖਿਆ।
ਹੂੰ। ਹੂੰ। ਜੀ।
ਹੁਣ ਸੁਖਬੀਰ ਬਾਦਲ ਦਾ ਸਟੇਟਸ ਇਹ ਹੈਗਾ ਕਿ ਉਹ ਹੁਣ ਉੱਥੋਂ ਵਾਪਸ ਆਵੇ, ਜੇ ਜਾਵੇ ਤੇ ਜਾਂ ਧਰਨਾ ਲਾਵੇ, ਮੈਂ ਨਹੀਂ ਦਿੱਤਾ।
ਹੂੰ। ਹੂੰ, ਜੀ। ਹੂੰ।
ਫਿਰ ਉਹ ਕਹਿੰਦੇ ਵੀ ਜਦੋਂ ਕਾਨੂੰਨੀ ਪ੍ਰਕਿਰਿਆ ਵਿੱਚ ਮੈਂ ਅਸੀਂ ਨਹੀਂ ਲੈਣਾ, ਕਾਨੂੰਨੀ ਪ੍ਰਕਿਰਿਆ ਦਾ ਮੈਂ ਉਹ ਸਮਰਥਨ ਕਰਦਾ, ਕਾਨੂੰਨੀ ਪ੍ਰਕਿਰਿਆ ਦੇ ਹੱਕ 'ਚ ਖੜ੍ਹਾ, ਕਾਨੂੰਨ ਦੇ ਖਿਲਾਫ ਨਹੀਂ ਬੋਲਣਾ, ਕਾਨੂੰਨ ਲੜਾਈ ਲੜ ਰਿਹਾ ਤਾਂ ਉਹ ਲੜ ਰਿਹਾ ਹੈਗੇ।
ਹੂੰ। ਹੂੰ।
ਹੁਣ ਸੁਖਬੀਰ ਬਾਦਲ ਨੇ ਵਕੀਲ ਦਿੱਤੇ ਆ, ਸੁਖਬੀਰ ਬਾਦਲ ਲੜਾਈ ਵੀ ਲੜ ਰਿਹਾ, ਸੁਖਬੀਰ ਬਾਦਲ ਸਾਰਾ ਕੁਝ ਕਰ ਰਿਹਾ, ਉਹਨੂੰ ਨਿਰਦੋਸ਼ ਸਾਬਤ ਕਰਨ ਵਾਸਤੇ ਹਰ ਯਤਨ ਕੀਤਾ ਜਾ ਰਿਹਾ, ਸੰਭਵ ਯਤਨ ਕੀਤਾ ਜਾ ਰਿਹਾ। ਜੋ ਲੜਾਈ ਹੁਣ ਕਹਿੰਦੇ ਦੇਖੋ ਜੀ ਸੁਖਬੀਰ ਬਾਦਲ ਦੇ ਸਾਲੇ ਤੇ ਗਿਆ ਹੀ ਨਹੀਂ ਆਪਦੇ ਤੇ।
ਹੂੰ। ਹੂੰ।
ਜਦੋਂ ਭੈਣ ਰੱਖੜੀ ਬੰਨੀ ਆਈ ਆ, ਭੈਣ ਰੱਖੜੀ ਬੰਨ੍ਹ ਕੇ ਕਹਿੰਦੀ ਆ ਤੂੰ ਮੇਰਾ ਰਾਖਾ ਵਾ,
ਹਾਂਜੀ। ਹੂੰ।
ਹਨਾ, ਮੇਰੇ ਔਖੇ ਵੇਲੇ ਭੈਣ ਨੇ ਕਿਹਾ, ਤੇ ਉਹਦੀ ਰਾਖੀ ਕਿਹਨੇ ਕਰਨੀ?
ਜੀ।
ਤੇ ਉਹ ਅੰਦਰ ਬੈਠਾ ਉਹ ਕਹਿੰਦਾ ਮੇਰਾ ਰਾਖਾ ਉਹ ਆ ਖੁਦਾ ਵਾ।
ਹੂੰ। ਹੂੰ।
ਗੱਲ ਅਸੀਂ ਇਹ ਨਹੀਂ ਜਾਂਦੇ, ਅਸੀਂ ਕਲੀਨ ਚਿੱਟ ਨਹੀਂ ਦਿੰਦੇ ਕਿਸੇ ਨੂੰ ਵੀ ਉਹ ਮਜੀਠੀਆ ਬੜਾ ਪਾਕ ਦਾਮਨ ਵਾਲਾ ਹੋਏਗਾ, ਬਹੁਤ ਚੰਗਾ ਹੈਗਾ, ਜਾਣ ਬੁੱਝ ਕੇ ਕੀਤਾ ਗਿਆ।
ਹੂੰ।
ਲੇਕਿਨ ਕਿਤੇ ਨਾ ਕਿਤੇ ਧੂੰਆਂ ਨਿਕਲਿਆ ਜਿੱਥੋਂ ਸਰਕਾਰ ਨੇ ਉੱਤੇ ਸ਼ੱਕ ਕੀਤੀ, ਸ਼ੱਕ ਕਰਨ ਤੋਂ ਬਾਅਦ ਉਹਨਾਂ ਨੇ ਘੇਰਿਆ, ਹਨਾ।
ਹੂੰ, ਜੀ।
ਤੇ ਜੇਕਰ ਜਿੱਦਾਂ ਉਹਦੀਆਂ ਵਧਾਈ ਜਾਂਦੇ ਆ ਲਗਾਤਾਰ ਹੀ ਵੀ ਸਤਾਈ ਤੱਕ ਜਿੱਦਾਂ ਜੇਲ੍ਹ 'ਚ ਰੱਖਣਾ ਹੁੰਦਾ, ਤੇ ਉਹਨੂੰ ਦਿਖਾ ਕੇ ਭਗਵੰਤ ਮਾਨ ਸਾਹਿਬ ਨੇ ਵੀ ਮੈਂ ਜ਼ੀਰੋ ਟੋਲਰੈਂਸ ਤੇ ਕੰਮ ਕੀਤਾ ਸੀ ਭ੍ਰਿਸ਼ਟਾਚਾਰ, ਵੀ ਚੰਨੀ ਨੇ ਤੇ ਫੜ ਕੇ ਅੰਦਰ ਕੀਤਾ, ਜ਼ਮਾਨਤ ਕਰਾਤੀ, ਮੈਂ ਉਹਨੂੰ ਅੰਦਰ ਨਿਕਲਣ ਨਹੀਂ ਦਿੱਤਾ, ਜੋ ਉਹਨਾਂ ਦੀ ਸੁਭਾਅ ਹੈਗਾ।
ਹੂੰ। ਹਾਂਜੀ। ਹੂੰ। ਹੂੰ।
ਲੇਕਿਨ ਗੱਲ ਹੈਗੀ ਆ ਕਿ ਇਹਨਾਂ ਦੇ ਜਾਣ ਤੋਂ ਬਾਅਦ ਇਹਨਾਂ ਦੇ ਜਾਣ ਤੋਂ ਬਾਅਦ ਤੁਸੀਂ ਦੇਖਿਆ ਕਿ ਕਿਸੇ ਸਰਕਾਰ ਤੋਂ ਕੋਈ ਆਇਆ ਹੋਵੇ ਬਿਆਨ?
ਹੂੰ। ਹੂੰ।
ਮਤਲਬ ਜੇ ਕਿਸੇ ਇਹਦੇ ਇਹਦੇ ਮੁੱਖ ਮੰਤਰੀ ਸਾਡੇ ਤੇ ਰਹਿ ਨਹੀਂ ਸਕਦੇ ਗੱਲ ਕਹਿਣੋ, ਉਹਨਾਂ ਦਾ ਸੁਭਾਅ ਆ ਇੱਕ।
ਜੀ। ਹੂੰ। ਹਾਂਜੀ।
ਕੱਲ੍ਹ ਦੇਖਿਆ ਕਿ ਉਹਨਾਂ ਦੇ ਜਾਣ ਤੋਂ ਬਾਅਦ ਉਹਨੇ ਕੋਈ ਇੱਕ ਬਿਆਨ ਦਿੱਤਾ ਹੋਵੇ
ਹੂੰ, ਹਜੇ ਤੱਕ ਤਾਂ ਕੋਈ ਸਟੇਟਮੈਂਟ ਨਹੀਂ ਆਈ ਉਹਨਾਂ ਦੀ।
ਜਾਂ ਉਹਦੇ ਕਿਸੇ ਵਜ਼ੀਰ ਨੇ ਕਿਹਾ ਹੋਵੇ ਵੀ ਬਾਬਾ ਢੱਕਦਾ ਫਿਰ?
ਹੂੰ, ਕੋਈ ਕਿੰਤੂ ਪਰੰਤੂ ਨਹੀਂ।
ਜਿੱਦਾਂ ਜਦੋਂ ਇਹਨੂੰ ਫੜਿਆ ਗਿਆ ਸੀਗਾ, ਅਰੈਸਟ ਕੀਤਾ ਸੀ, ਤੇ ਜਦੋਂ ਹਾਅ ਦਾ ਨਾਅਰਾ ਮਾਰਿਆ ਸੀਗਾ, ਚਾਹੇ ਬਾਜਵਾ ਨੇ ਮਾਰਿਆ, ਰੰਧਾਵੇ ਨੇ ਮਾਰਿਆ ਜਾਂ ਖਹਿਰੇ ਨੇ ਮਾਰਿਆ, ਤੇ ਕੀ ਕਹਿਣ ਲੱਗ ਪਏ ਸੀਗੇ ਵਿੱਤ ਮੰਤਰੀ ਪੰਜਾਬ ਹਰਪਾਲ ਸਿੰਘ ਚੀਮਾ, ਇਹ ਸਾਰੇ ਮਤਲਬ ਪ੍ਰਮੋਟਡ ਹੈਗੇ ਆ ਨਸ਼ਿਆਂ ਦੇ, ਇਹ ਇਹਦੀਆਂ ਗੱਲਾਂ ਕਰਦੇ ਹੈਗੇ ਆ।
ਹਾਂਜੀ। ਹੂੰ, ਜੀ, ਹੂੰ। ਹਾਂਜੀ। ਹੂੰ।
ਮੈਂ ਕੱਲ੍ਹ ਕੋ ਬੋਲਿਆ?
ਹੂੰ, ਕਿਸੇ ਦੀ ਕੋਈ ਨਹੀਂ ਆਈ ਸਟੇਟਮੈਂਟ।
ਤੁਸੀਂ ਉਹਨਾਂ ਨੂੰ ਨਸ਼ਿਆਂ ਦੇ ਪ੍ਰਮੋਟਰ ਕਹਿਤਾ ਜਿਨ੍ਹਾਂ ਨੇ ਹਾਅ ਦਾ ਨਾਅਰਾ, ਉਹਨਾਂ ਨੇ ਕਿਹਾ ਸੀ ਵੀ ਤੁਹਾਡਾ ਅਸੀਂ ਉਹਦੇ ਕਾਨੂੰਨ ਦੇ ਨਾਲ ਉਹਨੂੰ ਫੜਨਾ ਪਾਪ ਨਹੀਂਗਾ, ਲੇਕਿਨ ਤੁਹਾਡਾ ਤਰੀਕਾ ਤਰੀਕਾਕਾਰ ਗਲਤ ਆ।
ਹੂੰ।
ਉਹ ਤਰੀਕਾਕਾਰ ਦੇ ਖਿਲਾਫ ਬੋਲੇ ਸੀ, ਨਾ ਕਿ ਇਹ ਕਿਹਾ ਸੀ ਕਿ ਉਹ ਨਸ਼ੇੜੀ ਨਹੀਂ, ਨਸ਼ਾ ਨਹੀਂ ਵੇਚਦਾ ਜਾਂ ਜਾਂ ਕੋਈ ਜਾਇਦਾਦ ਨਹੀਂ ਜ਼ਿਆਦੀ ਹੈਗੀ, ਇਹਨੇ ਕਿਸੇ ਨੇ ਗੱਲ ਹੀ ਨਹੀਂ ਕੀਤੀ।
ਹੂੰ। ਹੂੰ, ਜੀ।
ਤੇ ਤੁਸੀਂ ਅੱਜ ਉਹ ਤਰੀਕਾਕਾਰ ਤੋਂ ਬਾਅਦ ਜਦੋਂ ਇੱਕ ਬੰਦਾ ਜੇਲ੍ਹ 'ਚ ਬੈਠਾ, ਅੱਜ ਤੁਹਾਡੀ ਕਿਸੇ ਵਜ਼ਾਰਤ ਤੋਂ ਕਹਿੰਦਾ ਸਾਹ ਹੀ ਨਹੀਂ ਲਿਆ ਕਿਸੇ ਨੇ, ਹਨਾ?
ਹੂੰ। ਹੂੰ।
ਸਾਰੇ ਜੀਭਾਂ ਠਾਕੀਆਂ ਗਈਆਂ, ਦਮ ਘੁੱਟ ਗਿਆ।
ਜੀ।
ਜਿੱਥੇ ਜੀਭਾਂ ਠਾਕੀਆਂ ਗਈਆਂ ਤਾਂ ਦਮ ਘੁੱਟ ਗਿਆ।
ਹੂੰ।
ਹੁਣ ਜ਼ਰੂਰਤ ਤੇ ਬੋਲੋ ਵੀ ਬਾਬਾ ਗਲਤ ਆ, ਹਨਾ?
ਹੂੰ, ਬਿਲਕੁਲ। ਹੂੰ। ਜੀ।
ਇਹ ਬਾਬੇ ਨੂੰ ਲੋਕ ਕਿਵੇਂ ਮੰਨਦੇ ਆ?
ਹੂੰ।
ਲੋਕਾਂ 'ਚ ਲੋਕਾਂ ਨੂੰ ਸਮਝ ਲੱਗੀ ਕਿ ਬਾਬੇ ਨੂੰ ਨਸ਼ਾ ਪਕਾਉਂਦਾ ਹੈਗਾ।
ਹੂੰ।
ਇਹ ਲੋਕ ਕਹਿ ਕੇ ਦਿਖਾਉਣ ਜਿੱਦਾਂ ਕਹਿੰਦੇ ਹੁੰਦੇ, ਹਨਾ?
ਜੀ।
ਸਵੇਰੇ ਪਤਾ ਲੱਗ ਜੂ, ਸਵੇਰੇ ਪਤਾ ਲੱਗ ਜੂ ਵੀ ਚੁਰਾਨਵੇਂ ਤੋਂ ਚਾਹੁੰਦੇ ਕਿੱਦਾਂ ਪਹੁੰਚਦੇ ਆ।
ਹੂੰ, ਬਿਲਕੁਲ ਜੀ, ਬਿਲਕੁਲ। ਹੂੰ।
ਗੱਲ ਇਹ ਹੈਗੀ ਆ ਕਿ ਅਸੀਂ ਰਾਜਨੀਤੀ ਦੇ ਕਰਕੇ ਅਸੀਂ, ਮੈਂ ਤਾਂ ਆਪਾਂ ਕਈ ਵਾਰੀ ਕਹਿੰਦੇ ਹੁੰਦੇ ਆ, ਜਦੋਂ ਧਰਮ ਰਾਜਨੀਤੀ 'ਚ ਐਂਟਰ ਕਰਦਾ ਧਰਮ, ਤੇ ਰਾਜਨੀਤੀ ਸੰਵਰ ਜਾਂਦੀ ਹੈ, ਉਹਨਾਂ ਦੇ ਕਰੈਕਟਰ ਬਣਦਾ, ਕਿਰਦਾਰ ਬਣਦਾ।
ਹੂੰ। ਜੀ, ਜੀ, ਜੀ। ਹੂੰ। ਹਾਂਜੀ।
ਪਰ ਜਦੋਂ ਰਾਜਨੀਤੀ
ਹੂੰ, ਧਰਮ ਦੇ ਵਿੱਚ ਆ ਜਾਵੇ ਤਾਂ ਫਿਰ ਖਰਾਬ ਹੀ ਹੁੰਦਾ।
ਹਨਾ, ਤੇ ਉਦੋਂ ਧਰਮ ਭ੍ਰਿਸ਼ਟ ਹੋ ਜਾਂਦਾ।
ਜੀ, ਬਿਲਕੁਲ।
ਅੱਜ ਜੇ ਸਾਰੇ ਹੀ ਧਰਮ ਜਿਹੜੇ ਵੱਡੇ ਧਰਮ ਬਣੇ ਫਿਰਦੇ ਆ, ਮੈਂ ਨਾਂ ਕੀ ਲੈਣਾ ਕਿਸੇ ਦਾ, ਉਹਨਾਂ 'ਚ ਰਾਜਨੀਤੀ ਇੰਨਾ ਘੁਸਪੈਠ ਕਰ ਗਈ ਆ ਕਿ ਉਹ ਧਰਮਾਂ ਦੇ ਵਿੱਚ ਵੀ ਜਿਹੜੇ ਅਹੁਦੇ ਹੈਗੇ ਆ ਉਹ ਸੱਤਾ ਦੀ ਭੁੱਖ ਵਾਂਗ ਲੱਗੇ ਆ, ਲੜਨ ਡਏ ਇੱਕ ਦੂਜੇ ਨੂੰ, ਕਿਰਦਾਰ ਕੁਸ਼ੀ ਕਰ ਰਹੇ ਇੱਕ ਦੂਜੇ ਨੂੰ।
ਹੂੰ। ਹੂੰ। ਜੀ, ਜੀ, ਜੀ।
ਸਾਰੇ ਹੀ ਵੱਡੇ ਤੋਂ ਵੱਡੇ ਅਹੁਦਿਆਂ ਤੇ ਬੈਠੇ ਤੇ ਇੱਕ ਦੂਜੇ ਕਿਰਦਾਰ ਕੁਸ਼ੀ ਕਰਕੇ ਇਹ ਦੱਸਦੇ ਆ ਕਿ ਜਿਸ ਧਰਮ ਦਾ ਦਾਅਵਾ ਕਰਦੇ ਆ ਉਸ ਧਰਮ ਦਾ ਇਹਨਾਂ ਦੇ ਕੋਈ ਪਰਛਾਵਾਂ ਹੀ ਨਹੀਂ ਪਿਆ ਜੀ,
ਹੂੰ।
ਹਨਾ?
ਜੀ।
ਤੁਸੀਂ ਠੀਕ ਆ, ਮਤਲਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੇ ਸਾਨੂੰ ਸ਼ਬਦ ਗੁਰੂ ਦਾ ਦਿੱਤਾ, ਲੇਕਿਨ ਉਹ ਗੁਰੂ ਤੋਂ ਸਿੱਖਿਆ ਕੀ ਅਸੀਂ, ਹਨਾ?
ਹੂੰ, ਬਿਲਕੁਲ।
ਮੈਂ ਕਈ ਵਾਰੀ ਦੇਖਦਾ ਨਾ ਵੀ ਆ ਜਿੰਨੇ ਰੌਲਾ ਪਾਉਂਦੇ ਨਾ ਪੰਥਕ ਧਿਰਾਂ ਤੁਰੀਆਂ ਫਿਰਦੀਆਂ, ਮੈਂ ਦਾਅਵੇ ਨਾਲ ਕਹਿੰਦਾ ਇਹ ਗੁਰੂ ਵਾਲੇ ਹੈ ਹੀ ਨਹੀਂ,
ਹਾਂਜੀ। ਹੂੰ। ਹੂੰ, ਸਿਰਫ ਰੌਲਾ ਹੀ ਹੈ ਇਹਨਾਂ ਦਾ।
ਰੌਲੇ ਪਾਉਂਦੇ ਸੀ ਗੁਰੂ ਵਾਲੇ, ਉੱਦਾਂ ਹੀ ਮਤਲਬ ਆਹ ਕਰ ਲਿਆ ਅਸੀਂ, ਆਹ ਨਗਰ ਕੀਰਤਨ ਕਰ ਲਿਆ।
ਹੂੰ।
ਉਹ ਭਾਈ ਕੋਈ ਜੋ ਗੁਰੂ ਮਹਾਰਾਜ ਨੇ ਕਿਹਾ ਵਾ ਇੱਕ ਚੱਲ ਕੇ ਦਿਖਾ ਲਓ, ਨਾ ਤੁਹਾਡਾ ਸਮਾਜਿਕ ਜੀਵਨ ਆ।
ਹੂੰ। ਹੂੰ।
ਤੁਸੀਂ ਕਹਿੰਦੇ ਵੀ ਜਾਤ ਪਾਤ ਤੋਂ ਪਰੇ ਹੋ ਗਏ ਆ, ਲੇਕਿਨ ਧੀ ਦਾ ਰਿਸ਼ਤਾ ਕਰਨ ਤੇ ਮੁੰਡੇ ਦਾ ਰਿਸ਼ਤਾ ਕਰਨ ਤੋਂ ਪਹਿਲਾਂ ਤੇ ਜਾਤ, ਗੋਤ, ਵਰਗ ਸਾਰਾ ਦੇਖਦੇ ਆ, ਹਨਾ?
ਹਾਂਜੀ। ਹੂੰ, ਬਿਲਕੁਲ। ਹਾਂਜੀ।
ਤੁਹਾਨੂੰ ਉਹਦੇ ਪਤਾ ਲੱਗਦਾ ਕਿ ਉਹ ਐਸਸੀ ਆ, ਉਹ ਜਨਰਲ ਵਾ, ਉਹ ਬੀਸੀ ਆ, ਉਹ ਬੀਸੀ ਆ, ਉਹਦਾ ਉਹਨਾਂ ਦੇ ਉਹ ਗਰੀਬ ਆ, ਅਮੀਰ ਆ।
ਹੂੰ। ਹੂੰ।
ਫਿਰ ਕਿੱਥੇ ਆ ਉਹ? ਸਿਰਫ ਪੰਗਤ 'ਚ ਰਹਿ ਗਿਆ ਲੰਗਰ ਛਕਣ ਲਈ, ਜੀਵਨ ਜਾਚ ਤੇ ਹੈ ਨਹੀਂ ਨਾ।
ਹੂੰ। ਹੂੰ। ਜੀ।
ਅੱਜ ਜੇ ਉਹ ਮਿਲ ਗਏ ਹੈਗੇ, ਉਹਦੀ ਰਿਸ਼ਤੇਦਾਰੀ ਬਣੀ ਹੈਗੀ, ਰਿਸ਼ਤੇਦਾਰੀ ਕਿਸੇ ਦੀ ਵੀ ਹੋ ਸਕਦੀ ਹੈ।
ਹੂੰ।
ਰਿਸ਼ਤੇਦਾਰੀ ਤੇ ਜਿਹੜੇ ਕਾਂਗਰਸੀਆਂ ਦੀ ਅਕਾਲੀਆਂ ਨਾਲ ਹੋ ਰਹੀ ਹੈ, ਠੀਕ ਹੈ ਨਾ?
ਹੂੰ। ਜੀ।
ਬਾਦਲ ਸਾਹਿਬ ਦੀ ਬੇਟੀ ਪ੍ਰਤਾਪ ਸਿੰਘ ਕੈਰੋਂ ਦੇ ਪੋਤੇ ਨਾਲ ਵਿਆਹੀ ਗਈ,
ਹੂੰ। ਹੂੰ।
ਠੀਕ ਹੈ?
ਜੀ।
ਅੱਛਾ, ਹੁਣ ਦੋਵਾਂ ਦੇ ਉਹਨਾਂ ਗੋਤ ਪਾਤ ਨਹੀਂ ਦੇਖਿਆ ਕਿ ਉਹਨਾਂ ਦਾ ਆਪਣਾ ਰਿਲੇਸ਼ਨ ਸੀਗੇ, ਠੀਕ ਹੈ?
ਹੂੰ।
ਅੱਛਾ, ਬੋਥਰਾ ਢਿੱਲੋਂ
ਹੂੰ।
ਜੇ ਦੇਖੀਏ ਤੇ ਉਹ ਵੀ ਢਿੱਲੋਂ, ਉਹ ਵੀ ਢਿੱਲੋਂ, ਬਾਦਲ ਕੇ ਵੀ ਢਿੱਲੋਂ ਆ, ਕੈਰੋਂ ਵੀ ਢਿੱਲੋਂ ਆ।
ਜੀ। ਹੂੰ ਹੂੰ ਹੂੰ। ਹੂੰ। ਹੂੰ।
ਦੋਵਾਂ ਨੇ, ਉਹ ਬਾਦਲ ਪਿੰਡ ਵਾ, ਉਹ ਕੈਰੋਂ ਪਿੰਡ, ਹਨਾ?
ਹੂੰ।
ਉਹ ਹਾਲਾਤ ਇੱਦਾਂ ਬਣ ਗਏ ਜਿੱਥੇ ਉਹਨਾਂ ਨੂੰ ਸਵੀਕਾਰ ਕਰਨਾ ਪਿਆ, ਹਨਾ?
ਜੀ।
ਗੱਲ ਹੈਗੀ ਕਿ ਅਸੀਂ ਕਿਉਂ ਸੰਕੀਰਣ ਹੋ ਜਾਂਦੇ ਹਾਂ ਜਦੋਂ ਤੇ ਰਿਸ ਹਾਂ, ਥੋੜਾ ਬਰੋਡ ਰਵੋ, ਦੁਨੀਆ 'ਚ ਇੱਕ ਪਿਆਰ ਹੋਰ ਹੁੰਦੀ ਆ।
ਹੂੰ। ਸੋਚ ਨੂੰ ਵੱਡਾ ਰੱਖਣਾ ਚਾਹੀਦਾ। ਹੂੰ। ਹੂੰ।
ਜਦੋਂ ਨਾ ਬਾਦਲ ਸਾਹਿਬ ਡੈਥ ਹੋਈ ਹੈ, ਜਾਂ ਬੇਟੀ ਦਾ ਵਿਆਹ ਵੀ ਹੋਇਆ, ਮਤਲਬ ਸਾਰੀਆਂ ਰਾਜਨੀਤਿਕ ਪਾਰਟੀਆਂ ਦੇ ਲੋਕ ਉੱਥੇ ਗਏ ਆ।
ਹੂੰ। ਜੀ। ਹੂੰ। ਜੀ।
ਉਹ ਤਾਂ ਕਿਉਂ ਗਏ ਹੈਗੇ ਆ? ਕਿ ਉਹਨਾਂ ਦਾ ਉਸ ਲੈਵਲ ਦੇ ਲੋਕ ਗਏ ਆ, ਹਨਾ?
ਹੂੰ। ਹੂੰ।
ਉਹਨਾਂ ਨੂੰ ਫਰਜ਼ ਬਣਦਾ ਵੀ ਸਾਡੀਆਂ ਧੀਆਂ ਸਾਂਝੀਆਂ ਤੇ ਤੁਰਨਾ।
ਹੂੰ।
ਉਹ ਹੁਣ ਦੇਖੋ ਜੀ, ਇਹ ਉੱਦਾਂ ਕਹਿੰਦੇ ਵਿਰੋਧੀ ਆ ਤੇ ਉੱਥੇ ਵਿਆਹ ਜਾ ਖਾਣ ਡਏ ਆ।
ਜੀ। ਹੂੰ। ਬਹੁਤ ਸਾਰੇ ਸਵਾਲ ਉੱਠੇ ਸੀ ਉਦੋਂ।
ਉਹ ਯਾਰ ਉਹਦੇ ਅਫਸੋਸ ਦਾ ਮਤਲਬ ਤੁਸੀਂ ਦੁਸ਼ਮਣ ਥੋੜ੍ਹਾ ਬਣੇ ਆ।
ਹੂੰ। ਜੀ ਹਾਂਜੀ।
ਤੁਹਾਡੇ ਮਤਭੇਦ ਹੋ ਸਕਦੇ ਆ ਰਾਜਨੀਤਿਕ, ਮਨਭੇਦ ਨਹੀਂ ਹੋ ਸਕਦੇ, ਹਨਾ?
ਹੂੰ। ਹੂੰ, ਬਿਲਕੁਲ ਸਹੀ।
ਤੇ ਜਿਹੜੇ ਮਨਭੇਦੀ ਬੈਠੇ ਹੈਗੇ ਆ, ਉਹ ਤਰੇੜਾਂ ਪਾਉਂਦੇ ਆ।
ਹੂੰ। ਹੂੰ, ਸਹੀ ਹੈ ਜੀ। ਸੋ ਬਿਲਕੁਲ ਜੀ, ਸਭ ਤੋਂ ਸੰਭਾਵੀ ਅਸਲੀਅਤ ਇਹ ਹੈ ਕਿ ਇਹ ਮੁਲਾਕਾਤ ਪਰਿਵਾਰਿਕ ਸਮਰਥਨ ਦਾ ਹਿੱਸਾ ਸੀ, ਜਿੱਥੇ ਬਾਬਾ ਗੁਰਿੰਦਰ ਸਿੰਘ ਢਿੱਲੋਂ ਨੇ ਬਿਕਰਮਜੀਤ ਸਿੰਘ ਮਜੀਠੀਆ ਨੂੰ ਜੇਲ੍ਹ ਦੇ ਵਿੱਚ ਮਾਨਸਿਕ ਅਤੇ ਧਾਰਮਿਕ ਸਮਰਥਨ ਦਿੱਤਾ, ਪਰ ਇਸ ਦਾ ਰਾਜਨੀਤਿਕ ਪ੍ਰਭਾਵ ਅਣਗੌਲਿਆ ਵੀ ਨਹੀਂ ਕੀਤਾ ਜਾ ਸਕਦਾ। ਇਹ ਅਕਾਲੀ ਦਲ ਦੀ ਪੰਥਿਕ ਚਿੱਤਰ ਨੂੰ ਮਜ਼ਬੂਤ ਕਰਦੀ ਹੈ ਅਤੇ ਆਮ ਆਦਮੀ ਪਾਰਟੀ ਸਰਕਾਰ ਤੇ ਸਵਾਲ ਵੀ ਚੁੱਕਦੀ ਹੈ, ਖਾਸ ਕਰਕੇ ਉਦੋਂ ਜਦੋਂ ਅਕਾਲੀ ਆਗੂਆਂ ਨੂੰ ਮਿਲਣ ਦੀ ਇਜਾਜ਼ਤ ਨਹੀਂ ਮਿਲਦੀ। ਸੋ ਖਹਿੜਾ ਸਾਹਿਬ, ਵੇਲਾ ਹੋ ਚੱਲਿਆ ਇੱਕ ਛੋਟੇ ਜਿਹੇ ਬ੍ਰੇਕ ਦਾ, ਆਪਾਂ ਮਿਲਦੇ ਹਾਂ ਬ੍ਰੇਕ ਤੋਂ ਉਸ ਪਾਰ।
ਮਿਹਰਬਾਨੀ।
ਸੋ ਦੋਸਤੋ, ਤੁਸੀਂ ਕਿਤੇ ਨਹੀਂ ਜਾਣਾ, ਮਿਲਦੇ ਹਾਂ ਆਪਾਂ ਬ੍ਰੇਕ ਤੋਂ ਉਸ ਪਾਰ।